ਸਿਸਟਮ ਦੇ ਹੱਥੋਂ ਬੰਦਾ ਕਈ ਵਾਰੀ ਇੰਨਾ ਜ਼ਿਆਦਾ ਹਤਾਸ਼ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ, ਅੱਕ ਜਾਂਦਾ, ਹੰਭ ਜਾਂਦਾ ਵੀ ਹੁਣ ਕਰੀਏ ਤੇ ਕਰੀਏ ਕੀ, ਕਿਹਦੇ ਦਰ ਤੇ ਜਾ ਕੇ ਰੋਣਾ ਰੋਈਏ ਵੀ ਸਾਨੂੰ ਕੋਈ ਤਕਲੀਫ ਹੈ। ਸਾਡੇ ਆਪਣੇ ਹੀ ਸਾਡੇ ਨਾਲ ਧਰੋਕ ਮਾਰੇ ਆ, ਧੋਖਾ ਦੇ ਰਹੇ ਆ। ਕਿਉਂਕਿ ਜੇ ਕੋਈ ਸਾਡਾ ਆਪਣੇ ਨਾਲ ਕੋਈ ਧੱਕਾ ਕਰਦਾ ਤਾਂ ਉਹਦੇ ਵਾਸਤੇ ਰਸਤਾ ਬਣਿਆ ਵੀ ਅਸੀਂ ਕਾਨੂੰਨ ਦਾ ਦਰਵਾਜ਼ਾ ਜਿਹੜਾ ਉਹ ਖਟਖਟਾਈਏ। ਪਹਿਲਾਂ ਅਸੀਂ ਪੁਲਿਸ ਨੂੰ ਜਾ ਕੇ ਦਸੀਏ ਵੀ ਸਾਡੇ ਆਪਣੇ ਘਰ ਦੇ ਜਿਹੜੇ ਜੀ ਆ ਉਹ ਸਾਡੇ ਨਾਲ ਧੱਕਾ ਕਰ ਰਹੇ ਆ, ਕੋਈ ਸਾਡਾ ਮਸਲਾ ਤੁਸੀਂ ਜਿਹੜਾ ਉਹ ਹੱਲ ਕਰਾ ਦਿਓ। ਪੁਲਿਸ ਜਦੋਂ ਗੌਰ ਨਹੀਂ ਕਰਦੀ, ਪੁਲਿਸ ਨੂੰ ਲੱਗਦਾ ਵਾ ਵੀ ਘਰਾਂ 'ਚ ਤਾਂ ਇਦਾਂ ਹੁੰਦਾ ਹੀ ਰਹਿੰਦਾ, ਇਹ ਕਿਹੜੀ ਵੱਡੀ ਗੱਲ ਆ ਵੀ ਤੁਸੀਂ ਆਪਸ 'ਚ ਹੀ ਬਹਿ ਕੇ ਮੁਕਾ ਲਓ, ਜਾਂ ਕੋਈ ਗਲੀ ਮੁਹੱਲੇ ਦਾ ਪ੍ਰਧਾਨ ਜਾਂ ਕੋਈ ਪਿੰਡ ਦਾ ਪੰਚ ਸਰਪੰਚ ਜਿਹੜਾ ਉਹਨੂੰ ਵਿੱਚ ਪਾ ਲਓ, ਵੀ ਤੁਸੀਂ ਜਿਹੜਾ ਇਹ ਗੱਲ ਨੂੰ ਵਧਾਓ ਨਾ, ਤਾਂ ਬੰਦਾ ਅੱਕ ਜਾਂਦਾ। ਉਹ ਕਹਿੰਦਾ ਵੀ ਇਹ ਗੱਲ ਵਧੀ ਪਈ ਆ, ਇਹ ਗੱਲ ਜਿਹੜੀ ਆ ਇਹ ਪਾਣੀ ਸਿਰ ਦੇ ਉੱਤੋਂ ਦੀ ਨਿਕਲਿਆ ਪਿਆ ਵਾ, ਤਾਂ ਹੀ ਤੁਹਾਡੇ ਤੱਕ ਆਏ ਆ, ਤਾਂ ਹੀ ਤੁਹਾਡਾ ਜਿਹੜਾ ਅਸੀਂ ਬੂਹਾ ਖੜਕਾ ਰਹੇ ਆ ਵੀ ਸਾਡਾ ਤੁਸੀਂ ਜਿਹੜਾ ਉਹ ਮਸਲਾ ਹੱਲ ਕਰਾਓ, ਸਾਡੇ ਘਰ ਦਾ ਇਹਦੇ ਵਿੱਚ ਜਿਹੜਾ ਕਲੇਸ਼ ਪਿਆ ਹੋਇਆ ਇਹਦਾ ਨਿਬੇੜਾ ਕਰੋ। ਖਬਰ ਹੈ ਅਲੀਗੜ੍ਹ ਤੋਂ। ਅਲੀਗੜ੍ਹ ਪੈਂਦਾ ਹੈ ਯੂਪੀ ਦੇ ਵਿੱਚ। ਯੂਪੀ ਉਹ ਸੂਬਾ ਜਿੱਥੇ ਕਿਹਾ ਜਾਂਦਾ ਵੀ ਜਿਹੜੇ ਯੋਗੀ ਅਦਿੱਤਿਆਨਾਥ ਜਿਹੜੇ ਮੁੱਖ ਮੰਤਰੀ ਨੇ ਉਹ ਬੜਾ ਵਧੀਆ ਨਿਆਂ ਕਰਦੇ ਨੇ। ਉਹਨਾਂ ਵੱਲੋਂ ਚਲਾਈ ਜਾ ਰਹੀ ਜਿਹੜੀ ਸਰਕਾਰ ਆ ਉਹਦੇ ਵਿੱਚ ਹਰੇਕ ਬੰਦੇ ਨੂੰ ਜਿਹੜਾ ਉਹ ਇਨਸਾਫ ਮਿਲ ਰਿਹਾ। ਪਰ ਤੁਸੀਂ ਇਹ ਖਬਰ ਸੁਣੋ ਤੇ ਫਿਰ ਤੁਸੀਂ ਖੁਦ ਅੰਦਾਜ਼ਾ ਲਗਾਓ ਵੀ ਇਸ ਵਕਤ ਹਾਲਾਤ ਕੀ ਬਣੇ ਹੋਏ ਆ। ਇੱਕ ਔਰਤ ਜਿਹਦਾ ਪੱਚੀ ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਉਹਦੇ ਬੱਚੇ ਸੀਗੇ ਤੇ ਇਸੇ ਦੌਰਾਨ ਉਹਦੇ ਪਤੀ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਆ। ਜਦੋਂ ਮੌਤ ਹੋ ਜਾਂਦੀ ਆ ਤਾਂ ਇੱਕ ਹਲਕਾ ਫੁਲਕਾ ਜਿਹਾ ਸੁਭਾਅ ਬਣਿਆ ਹੋਇਆ ਜਾਂ ਪਰਿਵਾਰ ਵਾਲੇ ਕਹਿੰਦੇ ਆ ਵੀ ਚਲੋ ਕੋਈ ਦੇਰ ਵਾਸਤੇ ਅਸੀਂ ਆਪਣੀ ਬੇਟੀ ਨੂੰ ਤੇ ਦੋਤੇ ਦੋਤੀਆਂ ਨੂੰ ਆਪਣੇ ਕੋਲ ਲੈ ਜਾਂਦੇ ਆ। ਉਹ ਜਦੋਂ ਜਿਹੜੀ ਔਰਤ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਜਾਂਦੀ ਹੈ ਤਾਂ ਕੁਝ ਦਿਨ ਮਗਰੋਂ ਜਦੋਂ ਉਹ ਆਪਣੇ ਸਹੁਰੇ ਘਰ ਆਉਂਦੀ ਹੈ, ਜਿੱਥੇ ਉਹ ਵਿਆਹ ਕੇ ਆਈ ਹੁੰਦੀ ਹੈ, ਜਿੱਥੇ ਉਹਦੇ ਉਹ ਬੱਚੇ ਵੀ ਨਾਲ ਰਹਿੰਦੇ ਹੁੰਦੇ ਆ, ਜਿੱਥੇ ਉਹਦਾ ਪਤੀ ਵੀ ਹੁੰਦਾ, ਤੇ ਉਹਨੂੰ ਕਹਿੰਦੇ ਆ ਵੀ ਹੁਣ ਤੂੰ ਇਸ ਘਰ ਦੇ ਵਿੱਚ ਰਹਿ ਨਹੀਂ ਸਕਦੀ, ਤੈਨੂੰ ਇਹ ਘਰ ਜਿਹੜਾ ਉਹ ਛੱਡਣਾ ਪਏਗਾ, ਹੁਣ ਤੂੰ ਆਪਣਾ ਜਿਹੜਾ ਘਰ ਆ ਤੈਨੂੰ ਕਿਤੇ ਹੋਰ ਟਿਕਾਣਾ ਜਿਹੜਾ ਉਹ ਦੇਖਣਾ ਪੈਣਾ। ਔਰਤ ਕਹਿੰਦੀ ਆ ਵੀ ਇਹ ਕਿੱਦਾਂ ਪੋਸੀਬਲ ਆ, ਮੈਂ ਉਸ ਬੰਦੇ ਦੀ ਘਰ ਵਾਲੀ ਆ, ਤੁਸੀਂ ਮੈਨੂੰ ਘਰੋਂ ਜਿਹੜਾ ਉਹ ਨਹੀਂ ਕੱਢ ਸਕਦੇ। ਤੇ ਫਿਰ ਗੱਲ ਉਹੀ ਜਿੱਥੋਂ ਸ਼ੁਰੂ ਕੀਤੀ, ਉਹ ਔਰਤ ਜਿਹੜੀ ਆ ਉਹ ਪੁਲਿਸ ਥਾਣੇ ਚਲੀ ਜਾਂਦੀ ਆ, ਉਹਨਾਂ ਨੂੰ ਜਾ ਕੇ ਦੱਸਦੀ ਆ ਵੀ ਜਿਹੜਾ ਸ਼ਖਸ ਮਰ ਗਿਆ ਮੈਂ ਉਹਦੀ ਵਾਈਫ ਆ, ਤਿੰਨ ਮੇਰੇ ਬੱਚੇ ਆ, ਤੇ ਤੁਸੀਂ ਕਿਰਪਾ ਕਰਕੇ ਸਾਡਾ ਜਿਹੜਾ ਇਹ ਮਸਲਾ ਹੱਲ ਕਰਾਓ। ਗੱਲ ਪਹੁੰਚ ਜਾਂਦੀ ਹੈ ਪੈਸਿਆਂ ਤੱਕ, ਬਈ ਪੈਸੇ ਇੰਨੇ ਦੇ ਦਿਓ ਮਕਾਨ ਛੱਡ ਦਿਓ, ਜਾਂ ਸਾਡੇ ਕੋਲੋਂ ਇੰਨੇ ਲੈ ਲਓ ਤੇ ਅਸੀਂ ਛੱਡ ਦਿੰਨੇ ਆ। ਇਦਾਂ ਦੀਆਂ ਗੱਲਾਂ ਜਦੋਂ ਚੱਲਦੀਆਂ ਤਾਂ ਉਹ ਔਰਤ ਕਹਿੰਦੀ ਆ ਵੀ ਮੇਰੇ ਕੋਲ ਭਾਈ ਨਾ ਤਾਂ ਪੰਜ ਲੱਖ ਰੁਪਈਆ ਤੁਹਾਨੂੰ ਦੇਣ ਨੂੰ ਆ ਵੀ ਮੈਂ ਤੁਹਾਨੂੰ ਦੇ ਦੇਵਾਂ ਤੇ ਤੁਸੀਂ ਚਲੇ ਜਾਓ, ਤੇ ਨਾ ਮੈਂ ਤੁਹਾਤੋਂ ਦਸ ਲੱਖ ਰੁਪਈਆ ਲੈਣਾ ਵੀ ਤੁਸੀਂ ਮੈਨੂੰ ਦਸ ਲੱਖ ਦਿਓ ਤੇ ਮੈਂ ਜਿਹੜੀ ਆ ਉਹ ਘਰ ਕਿਤੇ ਹੋਰ ਲੈ ਲਵਾਂ, ਕਿਉਂਕਿ ਕਹਿੰਦੀ ਇਹ ਘਰ ਜਿਹੜਾ ਵਾ ਇਹ ਮੇਰੇ ਘਰ ਵਾਲੇ ਦਾ, ਮੈਂ ਇੱਥੇ ਵਿਆਹ ਕੇ ਆਈ ਆ, ਮੇਰੇ ਬੱਚੇ ਇੱਥੇ ਪਲੇ ਆ, ਇੱਥੇ ਪੈਦਾ ਹੋਏ ਆ, ਮੈਨੂੰ ਇੱਥੇ ਰਹਿਣ ਦੀ ਜਿਹੜੀ ਆ ਇਜਾਜ਼ਤ ਦਿੱਤੀ ਜਾਵੇ। ਇਜਾਜ਼ਤ ਕੀ ਆ, ਉਹਦਾ ਹੱਕ ਬਣਦਾ।
ਪਰ ਜਦੋਂ ਇਹ ਸਾਰਾ ਮਸਲਾ ਗੱਲੀ ਬਾਤੀ ਹੱਲ ਨਹੀਂ ਹੁੰਦਾ, ਉਹ ਪੁਲਿਸ ਦੇ ਕੋਲ ਜਾਂਦੀ ਆ। ਪੁਲਿਸ ਵਾਲੇ ਵੀ ਕਹਿੰਦੇ ਵੀ ਅੱਜ ਬੁਲਾ ਲੈਂਦੇ ਆ, ਕੱਲ੍ਹ ਬੁਲਾ ਲੈਂਦੇ ਆ, ਦੋਵੇਂ ਧਿਰਾਂ ਨੂੰ ਬੁਲਾ ਕੇ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਤੇ ਜਦੋਂ ਕਿਸੇ ਪਾਸੇ ਕਿਸੇ ਬੰਨੇ ਗੱਲ ਜਿਹੜੀ ਆ ਉਹ ਨਹੀਂ ਸਿਰੇ ਚੜ੍ਹਦੀ, ਤਾਂ ਇਹ ਔਰਤ ਹਤਾਸ਼ ਹੋ ਕੇ, ਨਿਰਾਸ਼ ਹੋ ਕੇ, ਮਾਯੂਸ ਹੋ ਕੇ ਪੈਟਰੋਲ ਛਿੜਕ ਲੈਂਦੀ ਆਪਣੇ ਉੱਤੇ। ਪੈਟਰੋਲ ਛਿੜਕ ਲੈਂਦੀ ਆ ਤੇ ਇਹਦਾ ਜਿਹੜਾ ਬੇਟਾ ਉਹ ਵੀ ਅੱਕਿਆ ਸੱਤਿਆ ਹੁੰਦਾ ਵੀ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਹੋ ਕੀ ਰਿਹਾ, ਸਾਡੇ ਨਾਲ ਇਸ ਵਕਤ ਜਿਹੜਾ ਇੱਕ ਤੇ ਜਿਹੜਾ ਪ੍ਰਮਾਤਮਾ ਨੇ ਜਿਹੜਾ ਘਾਟਾ ਪਾਉਣਾ ਸੀਗਾ ਵੀ ਸਾਡੇ ਪਿਤਾ ਜੀ ਨਹੀਂ ਰਹੇ, ਤੇ ਦੂਜਾ ਸਾਡੇ ਆਪਣੇ ਦਾਦਕਾ ਪਰਿਵਾਰ ਜਿਹੜਾ ਉਹ ਸਾਡੇ ਪੈਰ ਹੀ ਨਹੀਂ ਲੱਗਣ ਦੇ ਰਿਹਾ। ਇਸੇ ਦੌਰਾਨ ਸੀਸੀਟੀਵੀ ਜੇ ਫੁਟੇਜ ਦੇ ਵਿੱਚ ਜੋ ਦਿਖਾਇਆ ਜਾਂਦਾ ਵੀ ਉਸ ਬੱਚੇ ਕੋਲੋਂ, ਉਸ ਬੇਟੇ ਕੋਲੋਂ ਆਪਣੀ ਮਾਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਹਾਲਾਂ ਇਹ ਪੂਰਾ ਮਾਮਲਾ ਜਿਹੜਾ ਵਾ ਇਹ ਬਿਲਕੁਲ ਹਤਾਸ਼ ਹੋਇਆਂ ਦਾ। ਉਸ ਬੱਚੇ ਨੇ ਆਪਣੀ ਮਾਤਾ ਨੂੰ ਅੱਗ ਇਸ ਕਰਕੇ ਨਹੀਂ ਲਗਾਈ ਵੀ ਇਹ ਸੜ ਜਵੇ, ਇਹ ਮਰ ਜਵੇ। ਉਹਨਾਂ ਨੇ ਹਤਾਸ਼ ਹੋ ਕੇ ਥਾਣੇ ਦੇ ਵਿੱਚ ਹੀ, ਜਿਹੜਾ ਥਾਣਾ ਕੋਤਵਾਲੀ ਆ, ਫੁਟੇਜ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਕੁਝ YouTube ਦੀਆਂ ਗਾਈਡਲਾਈਨਸ ਹੁੰਦੀਆਂ, ਪਰ ਉਹਦੇ ਵੱਲੋਂ ਕੀ ਕੀਤਾ ਜਾਂਦਾ, ਉਹਨੂੰ ਸ਼ਾਇਦ ਲੱਗਾ ਵੀ ਚਲੋ ਅੱਗ ਲਾ ਦਿੰਨੇ ਆ ਤੇ ਬੁਝਾ ਲਾਂਗੇ, ਪਰ ਪੈਟਰੋਲ ਸੀ, ਭਾਂਬੜ ਮੱਚ ਗਿਆ ਤੇ ਉਸ ਔਰਤ ਦੀ, ਉਹਦੀ ਮਾਂ ਦੀ ਜਿਹੜੀ ਆ ਉਹ ਜਾਨ ਚਲੀ ਗਈ। ਪੁਲਿਸ ਨੇ ਪਰਚਾ ਦਰਜ ਕਰ ਲਿਆ ਮੁੰਡੇ ਦੇ ਉੱਤੇ ਵੀ ਇਹਨੇ ਆਪਣੀ ਮਾਤਾ ਨੂੰ ਜਿਹੜੀ ਆ ਉਹ ਅੱਗ ਲਗਾ ਦਿੱਤੀ ਹੈ ਤੇ ਜਿਸ ਕਾਰਨ ਇਸ ਔਰਤ ਦੀ ਜਿਹੜੀ ਆ ਉਹ ਮੌਤ ਹੋ ਗਈ ਹੈ। ਪਰ ਇਹ ਨੌਬਤ ਇੱਥੋਂ ਤੱਕ ਆਈ ਕਿਉਂ? ਉਸ ਔਰਤ ਨੂੰ ਥਾਣੇ ਦੇ ਵਿੱਚ ਆਪਣੇ ਉੱਤੇ ਪੈਟਰੋਲ ਛਿੜਕਣਾ ਹੀ ਕਿਉਂ ਪਿਆ? ਜੇ ਤੁਸੀਂ ਪਹਿਲਾਂ ਹੀ ਵਿੱਚ ਪੈ ਕੇ ਪੁਲਿਸ ਮੁਲਾਜ਼ਮ ਹੋ, ਸੀਨੀਅਰ ਆਫੀਸਰਸ ਹੋ, ਜੇ ਤੁਸੀਂ ਉਹਨਾਂ ਦਾ ਮਸਲਾ ਹੱਲ ਕਰਾ ਦਿੰਦੇ ਤੇ ਇਹ ਗੱਲ ਇੱਥੋਂ ਤੱਕ ਪਹੁੰਚਣੀ ਨਹੀਂ ਸੀ। ਇਹ ਉਹ ਜਿਹੜਾ ਬੱਚਾ, ਉਹਦਾ ਆਪਣਾ ਹੀ ਬੇਟਾ, ਜਿਹਦੇ ਉੱਤੇ ਹੁਣ ਇਹ ਇਲਜ਼ਾਮ ਹੈ ਕਿ ਉਸਨੇ ਆਪਣੀ ਮਾਤਾ ਨੂੰ ਜਿਹੜਾ ਵਾ ਉਹ ਲਾਈਟਰ ਦੇ ਨਾਲ ਅੱਗ ਲਾ ਦਿੱਤੀ, ਜਿਹਨੇ ਪਹਿਲਾਂ ਹੀ ਤੇਲ ਪਾਇਆ ਹੋਇਆ ਸੀ। ਪਰ ਸਵਾਲ ਉਹੀ ਹੈ ਵੀ ਤੇਲ ਪਾਉਣ ਦੀ, ਆਪਣੇ ਉੱਤੇ ਪੈਟਰੋਲ ਛਿੜਕਣ ਦੀ ਨੌਬਤ ਕਿਉਂ ਆਈ? ਇਹ ਖਬਰ ਅਲੀਗੜ੍ਹ ਤੋਂ ਹੈ। ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵਾਇਰਲ ਵੀ ਹੋ ਰਿਹਾ, ਪਰ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਅਸੀਂ ਤੁਹਾਨੂੰ ਆਪਣੇ ਚੈਨਲ ਰਾਹੀਂ ਇਹ ਵੀਡੀਓ ਨਹੀਂ ਦਿਖਾ ਸਕਦੇ ਕਮਿਊਨਿਟੀ ਗਾਈਡਲਾਈਨਸ ਕਰਕੇ। ਪਰ ਸਾਡਾ ਜਿਹੜਾ ਸਿਸਟਮ ਆ, ਸਾਡਾ ਜਿਹੜਾ ਇਹ ਤੰਤਰ ਆ, ਸਰਕਾਰੀ ਤੰਤਰ ਆ, ਜਿਹਦੇ ਵਿੱਚ ਪੁਲਿਸ ਵੀ ਆਉਂਦੀ ਆ, ਐਡਮਿਨਿਸਟ੍ਰੇਸ਼ਨ ਆਉਂਦੀ ਆ, ਹੋਰ ਸਰਕਾਰ ਦੇ ਵੱਖ-ਵੱਖ ਡਿਪਾਰਟਮੈਂਟਸ ਆਉਂਦੇ ਆ, ਵੀ ਜੇ ਇਹ ਬੰਦੇ ਦੇ ਦੁੱਖ ਨੂੰ, ਦਰਦ ਨੂੰ ਸਮਝਦੇ ਹੋਣ ਤਾਂ ਅਜਿਹੀ ਨੌਬਤ ਆਵੇ ਹੀ ਨਾ, ਨਾ ਧਰਨੇ ਪ੍ਰਦਰਸ਼ਨ ਹੋਣ ਤੇ ਨਾ ਲੋਕ ਜਿਹੜੇ ਆ ਉਹ ਸਰਕਾਰੀ ਦਫ਼ਤਰਾਂ ਦੇ ਬਾਹਰ ਸਰਕਾਰੀ ਅਫਸਰਾਂ ਦੇ ਸਾਹਮਣੇ ਆਪਣੀਆਂ ਜਾਨਾਂ ਦੇ।
Subscribe to One India channel and never miss an update.